ਮੋਗਾ ਪੁਲਿਸ ਨੇ ਗੁਪਤ ਸੂਚਨਾ ਦੇ ਆਧਾਰ ਤੇ ਮੋਗਾ ਬਾਗਾ ਪੁਰਾਣਾ ਰੋਡ ਤੇ ਸਥਿਤ ਇੱਕ ਡੇਰੇ ਦੇ ਕੋਲ ਛਾਪੇਮਾਰੀ ਕੀਤੀ ਤਾਂ ਉਕਤ ਪੁਲਿਸ ਨੇ ਇੱਕ ਦੋਸ਼ੀ ਦਵਿੰਦਰ ਪਾਲ ਸਿੰਘ ਨੂੰ ਗ੍ਰਿਫਤਾਰ ਕਰਕੇ ਉਸ ਕੋਲੋਂ 32 ਬੋਰ ਦੇ ਦੋ ਦੇਸੀ ਪਿਸਤੌਲ 5 ਜਿੰਦਾ ਕਾਰਤੂਸ ਬਰਾਮਦ ਕੀਤੇ ਪੁਲਿਸ ਜਾਂਚ ਕਰ ਰਹੀ ਹੈ ਅਤੇ ਇਹ ਵੀ ਪਤਾ ਲਗਾਇਆ ਜਾ ਰਿਹਾ ਹੈ ਕਿ ਇਹ ਦਾ ਸਬੰਧ ਕਿਸੇ ਫਿਰੋਤੀ ਗਿਰੋਹ ਜਾਂ ਕਿਸੇ ਗੈਂਗਸਟਰ ਨਾਲ ਹੈ ਮੁਗਹ ਪੁਲਿਸ ਵੱਲੋਂ ਇੱਕ ਕਾਰਵਾਈ ਕਰਦੇ ਹੋਏ ਇੱਕ ਇੱਕ ਅਕਿਊਜ਼ਡ ਗੁਰਪ੍ਰੀਤ ਸਿੰਘ ਉਰਫ ਗੋਪੀ ਅਰੈਸਟ ਕੀਤਾ ਗਿਆ ਹੈ ਜਿਹਦੇ ਕੋਲੋਂ ਕਿ ਤਿੰਨ ਅਸਲੇ ਬਰਾਮਦ ਹੋਏ ਨੇ ਜਿਦੇ ਵਿੱਚ ਕਿ ਦੋ 32 ਮੋਰ ਦੇ ਦੇਸੀ ਪਿਸਟਲ ਹੈਗੇ ਨੇ ਤੇ ਇੱਕ 315 ਮੋਰ ਦਾ ਕੱਟਾ ਹੈ ਇਹ ਇਹਦੇ ਵਿੱਚ ਜਿਹੜਾ ਇੱਕ ਇੱਕ ਦਵਿੰਦਰਪਾਲ ਸਿੰਘ ਉਰਫ ਗੋਪੀ ਲਾਹੌਰੀਆ ਜਿਹੜਾ ਕਿ ਕੈਨੇਡਾ ਬੇਸਡ ਸਟੇਮ ਦੇ ਉੱਪਰ ਦੱਸਿਆ ਜਾਂਦਾ ਹੈ ਉਹਦੇ ਉਹਦੇ ਨਾਲ ਇਸ ਮਾਮਲੇ ਦਾ ਲਿੰਕ ਹੈ ਔਰ ਉਹਨੇ ਇਨਿੰਗ ਵੈਪਨਸ ਇਹ ਦਵਾਈ ਸੀਗੇ ਤੇ ਇਹਦੇ ਵਿੱਚ ਇਹ ਵੈਪਨ ਸਪੈਸਿਫਿਕਲੀ ਇੱਕ ਕਾਰਵਾਈ ਕਰਨ ਦੇ ਲਈ ਇਸਤੇਮਾਲ ਹੋਣਾ ਸੀ ਅੱਗੇ ਉਸ ਤੋਂ ਪਹਿਲੇ ਪਹਿਲੇ ਹੀ ਇਹਨੂੰ ਅਰੈਸਟ ਕਰਕੇ ਇਹ ਚੀਜ਼ ਨੂੰ ਆਪਾਂ ਰੋਕਣ ਦੇ ਵਿੱਚ ਕਾਮਯਾਬ ਹੋਏ ਆ ਸਾਨੂੰ ਇਹਦੇ ਵਿੱਚ ਦੋ ਲੋਕ ਹੋਰ ਫਿਕਰ ਆਊਟ ਹੋਏ ਹੈਗੇ ਨੇ ਇਹਨਾਂ ਦੀ ਇਨਵੈਸਟੀਗੇਸ਼ਨ ਦੇ ਵਿੱਚ ਜਿਹੜੇ ਕਿ ਇਸ ਗੈਂਗ ਦੇ ਨਾਲ ਲਿੰਕ ਨੇ ਤੇ ਆਪਾਂ ਉਹਨਾਂ ਨੂੰ ਵੀ ਜਲਦੀ ਫਰੈਂਚ ਵਿੱਚ ਕਾਮਯਾਬ ਹੋਵਾਂਗੇ ਗੈਂਗ ਲਿਟਰ ਹੈਗਾ ਸਰ ਜੀ ਨਾਲ ਕੋਈ ਇਹ ਕੈਟੇਗਰੀ ਗੈਂਗਸ ਨਾਲ ਕੋ ਲਿੰਕ ਕਰਦੇ ਇਹ ਗੁਪੀਲ ਹੋਰੀਆ ਗੈਂਗ ਨਾਲ ਲਿੰਕ ਹੈਗੇ ਨੇ ਕਿਹੜੇ ਗੈਂਗ ਨਾਲ ਸਰ ਗੁਪੀਲ ਹੋਰੀਆ ਗੁਪੀਲ ਹੋਰੀਆ ਆਪਰੇਟ ਕਰ ਰਿਹਾ ਸੀ ਸਰੀ ਅਰਸੀਡਰਲਿਨ ਨਾਲ ਰਿਲੇਟਡ ਗੋਪੀਲੋਰੀਆ ਨਹੀਂ ਗੋਪੀਲ ਹੋਰ ਇਹ ਇੰਡੀਪੈਂਡੈਂਟ ਸਟੇਟ ਉੱਪਰ ਚੱਲ ਰਿਹਾ ਹੈਗਾ ਪਰ ਉਹਦੇ ਨਾਲ ਇਹ ਲਿੰਗ ਲਿਸਟ ਦੇ ਪਰਸਾਂਗੇ ਦੋ ਬੰਦੇ ਹੋਰ ਕਹੜੇ ਆ ਜੀ ਜਿਹੜੇ ਕਦੋਂ ਤੋਂ ਕੈਨੇਡਾ ਹੈ ਨਹੀਂ ਇਹਦੇ ਬਾਰੇ ਇਨਫੋਰਮੇਸ਼ਨ ਸਾਡੇ ਕੋਲ ਸਜੇ ਨਹੀਂ ਹੈ ਕਿ ਇਨਵੈਸਟੀਗੇਸ਼ਨ ਸਾਹਮਣੇ ਆਏਗਾ ਇਸ ਤਰ੍ਹਾਂ ਸਭ ਜਿਹੜੇ ਦੋ ਬੰਦੇ ਹੋਰ ਅਸਲੀ ਵਾਲੇ ਮਾਮਲੇ ਚ ਆ ਇਹਨਾਂ ਦਾ ਕੀ ਨਾਮ ਹੈ ਤੇ ਕਿੱਥੋਂ ਦੇ ਹੈ ਜੀ ਮੈਂ ਇਸ ਟਾਈਮ ਦੇ ਉੱਪਰ ਇਨਵੈਸਟੀਗੇਸ਼ਨ ਚ ਕਿਉਂਕਿ ਅਜੇ ਪਰ ਚੱਲ ਰਹੀ ਹੈ ਇਸਕਾ ਕਮੈਂਡ ਡਿਸਕਲੋਜ਼ ਨਹੀਂ ਹੁਣਾ ਦਾ ਨਾਮ ਕਰਾਂਗਾ ਪਰ ਇੱਕ ਸਪੈਸਿਫਿਕ ਇਹਨਾਂ ਦਾ ਟਾਰਗੇਟ ਵੀ ਸੀਗਾ ਜਿਸ ਟਾਰਗੇਟ ਨੂੰ ਉਸੇ ਰੋਕਣ ਚ ਕਾਮਯਾਬ ਹੋਈ ਹੈ ਤੇ ਇਸ ਤੋਂ ਇਲਾਵਾ ਜਿਹੜਾ ਹੈਗਾ ਆਪਣਾ ਇਹਨਾਂ ਦੇ ਵਿੱਚ ਦੋ ਹੋਰ ਲੋਕ ਜਿਹੜੇ ਕੀ ਫਿਗਰ ਆਊਟ ਹੋ ਚੁੱਕੇ ਹੈਗੇ ਨੇ ਜਿਹਨੂੰ ਅਸੀਂ ਇਨਵੈਸਟੀਗੇਸ਼ਨ ਦੇ ਵਿੱਚ ਆਪਾਂ ਇਨਵੈਸਟੀਗੇਸ਼ਨ ਇਨਫਲੂਐਂਸ ਨਾ ਹੋਵੇ ਇਸ ਕਰਕੇ ਪਰ ਡਿਸਕਲੋਜ਼ ਨਹੀਂ ਕਰ ਰਹੇ ਬਟ ਅਸੀਂ ਜਲਦੀ ਫੜ ਕੇ ਕਾਮਯਾਬ ਹੋਵਾਂਗੇ ਕੋਈ ਮੋਕੇ ਦਾ ਵਪਾਰੀ ਸੀਗਾ ਜੀ ਜਿਹੜਾ ਨਹੀਂ ਵਪਾਰ ਤੇ ਉਹਦੇ ਵਿੱਚ ਆਪਾਂ ਨੂੰ ਆਪਾਂ ਉਹਦੇ ਵਿੱਚ ਵੀ ਵਰਕਆਊਟ ਕਰ ਰਹੇ ਹੈਗੇ ਸਰ ਮੋਟਿਵ ਸਰ ਐਕਸਪਲੈਨ ਸੀਗੀ ਕੀ ਸੀ ਅਜੇ ਤੱਕ ਤਾਂ ਫਾਇਰਿੰਗ ਕਰਨਾ ਮੋਟਿਵ ਸੀਗਾ ਅਜੇ ਉਹ ਸਪੈਸਿਫਿਕਸ ਜਿਹੜੇ ਹੈਗੇ ਨਹੀਂ ਉਹ ਜਿਹੜੇ ਬਾਕੀ ਲੋਕ ਵੀ ਅਰੈਸਟ ਹੋ ਜਾਣਗੇ ਤਾਂ ਸਾਨੂੰ ਕਲੀਅਰ ਹੋ ਜਾਏਗਾ ਵੀ ਕੀ ਐਗਜ਼ੈਕਟ ਕੋਈ ਦਾ ਬੈਕਗਰਾਉਂਡ ਸਰ ਹੋਰ ਕੁਝ ਨਹੀਂ ਹਜ਼ਰ ਐਜੇ ਕੁ ਮੋਗਾ ਤੋਂ ਪੱਤਰਕਾਰ ਸੌਰਵ ਅਰੋੜਾ ਦੀ ਰਿਪੋਰਟ ਫਾਸਟ ਅਪਡੇਟ